ਲੋੜਵੰਦਾਂ ਦਾ ਭਲਾ ਕਰੋ, ਸਮਾਜ ਵਿੱਚ ਕਿਸੇ ਲੋੜਵੰਦ ਦੀ ਬਾਂਹ ਫੜੋ। ਸਮਾਜ ਵਿੱਚ ਕੋਈ ਲੋੜਵੰਦ ਭੁੱਖਾ ਮਰਦਾ ਤੇ ਮਰੀ ਜਾਵੇ, ਕਿਸੇ ਨੇ ਕਿਸੇ ਦੀ ਬਾਂਹ ਨਹੀਂ ਫੜੀ। ਇੱਕ ਬੇਨਤੀ ਕਰਾਂ, ਸਾਡੇ ਵਿਦਵਾਨਾਂ ਨੇ ਬੜੀ ਕਮਾਲ ਦੀ ਗੱਲ ਲਿਖੀ, ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਕਹਿੰਦੇ ਗੁਰੂ ਦੀ ਗੋਲਕ ਕੀ ਹੈ? ਗਰੀਬ ਦਾ ਮੂੰਹ। ਕਹਿੰਦੇ ਜੇ ਤੂੰ ਕਿਸੇ ਗਰੀਬ ਦੇ ਮੂੰਹ ਵਿੱਚ ਕੋਈ ਪਾਉਣਾ ਹੈ ਨਾ, ਕੋਈ ਰੋਟ ਪ੍ਰਸਾਦਾ ਪਾਉਣਾ ਹੈ, ਕੋਈ ਪੈਸੇ ਗਰੀਬ ਨੂੰ ਦਿੰਦਾ, ਕਿਸੇ ਲੋੜਵੰਦ ਦੀ ਭਲਾ ਕਰਦਾ ਹੈ, ਕਹਿੰਦੇ ਸਮਝ ਲਈਂ ਉਹ ਗੁਰੂ ਦੇ ਕੋਲ ਪਹੁੰਚ ਰਿਹਾ ਹੈ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਗੁਰੂ ਦੀ ਗੋਲਕ ਕੀ ਹੈ? ਗਰੀਬ ਦਾ ਮੂੰਹ। ਜੇ ਗਰੀਬ ਦੇ ਮੂੰਹ ਵਿੱਚ ਪੈ ਗਿਆ, ਸਮਝ ਲਈਂ ਗੁਰੂ ਦੇ ਕੋਲ ਪਹੁੰਚ ਗਿਆ। ਸਾਡੇ ਇਤਿਹਾਸ ਨੇ ਬਾਰ-ਬਾਰ ਇਹ ਗੱਲ ਸਿੱਖਿਆ ਦਿੱਤੀ ਹੈ, ਧੰਨ ਗੁਰੂ ਨਾਨਕ ਸਾਹਿਬ ਨੇ ਕਿੰਨੇ ਗਰੀਬਾਂ ਦਾ ਭਲਾ ਕੀਤਾ। ਸੁਲਤਾਨਪੁਰ ਦੀ ਧਰਤੀ ਤੇ ਲਾ ਲਓ, ਕਰਤਾਰਪੁਰ ਦੀ ਧਰਤੀ ਤੇ ਲਾ ਲਓ, ਜਾਂ ਧੰਨ ਗੁਰੂ ਨਾਨਕ ਸਾਹਿਬ ਪ੍ਰਚਾਰ ਫੇਰੀਆਂ ਤੇ ਗਏ, ਉੱਥੇ ਜਾ ਕੇ ਲੋੜਵੰਦਾਂ ਦੀ ਸੇਵਾ ਕਰਦੇ ਰਹੇ, ਭਲਾ ਕਰਦੇ ਰਹੇ। ਗੁਰੂ ਸਾਹਿਬ ਨੇ ਖੂਹ ਲਗਵਾਏ ਲੋੜਵੰਦਾਂ ਵਾਸਤੇ। ਗੁਰੂ ਸਾਹਿਬ ਨੇ ਜੇ ਲਾਹੌਰ ਵਿੱਚ ਕਾਲ ਪਿਆ, ਧੰਨ ਗੁਰੂ ਅਰਜਨ ਸਾਹਿਬ ਜਿਨ੍ਹਾਂ ਦਾ ਧੰਨ ਗੁਰੂ ਅਰਜਨ ਸਾਹਿਬ ਜੀ ਲਾਹੌਰ ਵਿੱਚ ਆਪਣੇ ਪਰਿਵਾਰ ਸਮੇਤ ਪਹੁੰਚਦੇ ਨੇ, ਉਹਨਾਂ ਕਾਲ ਪੀੜਤਾਂ ਦੀ ਮਦਦ ਕਰਦੇ ਨੇ। ਕਿਤੇ ਕਿੱਥੇ ਕਿਹੜੇ ਕਿਹੜੇ ਗੁਣ ਗੁਰੂ ਦੇ ਸਾਹਮਣੇ ਰੱਖੀਏ। ਗੁਰੂ ਸਾਹਿਬ ਹਮੇਸ਼ਾ ਲੋੜਵੰਦਾਂ ਦਾ ਭਲਾ ਕਰਦੇ ਰਹੇ। ਮੈਂ ਬੇਨਤੀ ਕਰ ਰਿਹਾ ਕਿ ਸਤਿਗੁਰੂ ਕਹਿੰਦੇ ਪਿਆਰੇ।